ਇੰਡੀਅਨ ਨੈਸ਼ਨਲ ਕਾਂਗਰਸ ਜਿੰਦਾਬਾਦ। ਬਾਊ ਅਸ਼ੋਕ ਚੌਧਰੀ ਜਿੰਦਾਬਾਦ। ਜਿੱਤੇਗਾ ਵੀ ਜਿੱਤੇਗਾ, ਜਿੱਤੇਗਾ ਵੀ ਜਿੱਤੇਗਾ। ਠੇਕੇਦਾਰ ਕੁਲਵੰਤ ਸਿੰਘ ਜਿੰਦਾਬਾਦ।
ਜਿੱਥੇ ਵਿਧਾਨ ਸਭਾ ਹਲਕਾ ਦੀਨਾਨਗਰ ਦੇ ਪਿੰਡ ਪੱਧਰ ਦੇ ਉੱਤੇ ਵੱਖੋ-ਵੱਖ ਪਾਰਟੀਆਂ ਦੇ ਉਮੀਦਵਾਰਾਂ ਵੱਲੋਂ ਚੋਣ ਮੁਹਿੰਮ ਪੂਰੀ ਤਰ੍ਹਾਂ ਭਖਾ ਦਿੱਤੀ ਗਈ ਆ, ਉੱਥੇ ਹੀ ਜੇਕਰ ਪਿੰਡ ਨਵੇਂ ਪਿੰਡ ਬਹਾਦਰ ਜੋਨ ਦੀ ਵੀਹ ਨੰਬਰ ਦੀ ਗੱਲ ਕੀਤੀ ਜਾਵੇ ਤੇ ਇੱਥੇ ਵੀ ਕਾਂਗਰਸ ਪਾਰਟੀ ਵੱਲੋਂ ਐਲਾਨੇ ਗਏ ਉਮੀਦਵਾਰ ਸਰਦਾਰ ਕੁਲਵੰਤ ਸਿੰਘ ਦੇ ਹੱਕ ਦੇ ਵਿੱਚ ਧੂੰਆਂਧਾਰ ਪ੍ਰਚਾਰ ਹੈ ਜਿਹੜਾ ਕਾਂਗਰਸੀ ਆਗੂਆਂ ਵੱਲੋਂ ਕੀਤਾ ਜਾ ਰਿਹਾ। ਸਾਡੇ ਨਾਲ ਅ, ਕਲ- ਸਰਦਾਰ ਕੁਲਵੰਤ ਸਿੰਘ ਨੇ ਗਲੀ ਗਲੀ 'ਚ ਘਰ ਘਰ ਜਾ ਕੇ ਚੋਣ ਪ੍ਰਚਾਰ ਕਰ ਰਹੇ ਨੇ, ਗੱਲਬਾਤ ਕਰ ਲੈਂਦੇ ਆ। ਕਿਵੇਂ ਦਾ ਹੰਗਾਰਾ ਮਿਲ ਰਿਹਾ ਤੁਹਾਨੂੰ ਜੀ ਇਸ ਚੋਣ ਮੁਹਿੰਮ 'ਚ?
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਾਰੇ ਪਿੰਡ ਦਾ ਬੜਾ ਧੰਨਵਾਦ ਹੈ ਕਿ ਜਿਹੜੇ ਬੰਦੇ ਲੋਕ ਬੜਾ ਰਿਸਪੌਂਸ ਦੇ ਰਹੇ ਮੈਨੂੰ। ਆਮ ਪਾਰਟੀ ਨੂੰ ਛੱਡ ਕੇ ਸਾਰੇ ਕਾਂਗਰਸ ਪਾਰਟੀ ਦਾ ਬੜਾ ਜ਼ੋਰ ਲਾ ਰਹੇ ਨੇ ਤੇ ਬੜੀ ਵੱਡੀ ਲੀਡ ਨਾਲ ਸਾਨੂੰ ਜਿੱਤਾ।
ਆਮ ਪਾਰਟੀ ਦੇ ਆਗੂ ਵੀ ਦੱਸਦੇ ਕਿ ਇਹਨਾਂ ਪਿੰਡਾਂ 'ਚ ਡਿਵੈਲਪਮੈਂਟ ਦੀ ਬੜੀ ਹਨੇਰੀ ਲਿਆਂਦੀ ਹੈ।
ਨਹੀਂ, ਡਿਵੈਲਪਮੈਂਟ ਤੇ ਸਾਰਾ ਤੁਸੀਂ ਦੇਖ ਹੀ ਰਹੇ ਆ, ਸਾਰੀਆਂ ਸੜਕਾਂ ਦਾ ਵੀ ਦੇਖ ਰਹੇ ਤੇ ਗਲੀਆਂ ਨਾਲੀਆਂ ਦਾ ਵੀ ਦੇਖ ਰਹੇ ਆ, ਜਿਵੇਂ ਕਿ ਡਿਵੈਲਪਮੈਂਟ ਉਹਦੀ ਇੱਥੇ।
ਇਹ ਕੈਮਰਾ ਕੈਮਰਾ ਥੱਲੇ ਨੂੰ ਮਾਰਿਓ ਇੱਕ ਵਾਰੀ, ਕੈਮਰਾ ਥੱਲੇ ਨੂੰ ਮਾਰੋ ਨਾ।
ਅੱਛਾ ਜੀ, ਅੱਛਾ ਜੀ, ਕਰੋ ਕੰਟੀਨਿਊ ਜੀ, ਗੱਲ ਕਰੋ ਜੀ।
ਹਾਂ ਹਾਂ, ਆਪਣੇ ਗਲੀਆਂ ਦਾ।
ਗੱਲ ਇਸ ਤਰ੍ਹਾਂ ਜੀ, ਤੁਸੀਂ ਦੇਖ ਹੀ ਲਿਆ ਕਿ ਜਿੰਨੇ ਕਿ ਚਾਰ ਸਾਲ ਦੇ ਵਿੱਚ ਜਿੰਨਾ ਕੁ ਵਿਕਾਸ ਹੋਇਆ ਹੈ, ਇੱਥੇ ਸਾਰਾ ਹੀ ਦੇਖ ਹੀ ਰਹੇ ਆਪਾਂ।
ਨਹੀਂ, ਵਿਕਾਸ ਤੁਹਾਡੇ ਕਹਿਣ ਦਾ ਮਤਲਬ ਕਿ ਤੁਹਾਡੇ ਹਾਸੇ ਤੋਂ ਜ਼ਾਹਿਰ ਆ ਕਿ ਕੀ ਵਿਕਾਸ ਹੋਇਆ ਨਹੀਂ ਇੱਥੇ ਕੋਈ?
ਕੋਈ ਵਿਕਾਸ ਦੀ ਕੋਈ ਘਾਟ ਨਹੀਂ, ਕੋਈ ਕੁਝ ਨਹੀਂ ਹੋਇਆ ਜੀ। ਨਹੀਂ, ਕੋਈ ਡਿਵੈਲਪਮੈਂਟ ਨਹੀਂ ਹੋਈ ਜੀ। ਸਭ ਪਿੰਡ ਦੇ ਵਿੱਚ ਉਸ ਤਰ੍ਹਾਂ ਦੇ ਕੰਮ ਪਏ ਜਿਸ ਤਰ੍ਹਾਂ ਪਹਿਲਾਂ ਪਏ ਆ ਜੀ, ਜੋ ਮਤਲਬ ਚਾਰ ਸਾਲ ਦੇ ਵਿੱਚ ਕੋਈ ਕਿਸੇ ਕਿਸਮ ਦਾ ਵਿਕਾਸ ਨਹੀਂ ਹੋਇਆ।
ਅੱਛਾ, ਡਿਵੈਲਪਮੈਂਟ। ਪਰ ਹਲਕਾ ਇੰਚਾਰਜ ਵੱਲੋਂ ਤੇ ਝ- ਝਾੜੂ ਵਾਲੇ ਵੱਲੋਂ ਬੜੇ ਦਮਕਜੇ ਮਾਰੇ ਜਾ ਰਹੇ ਨੇ।
ਨਹੀਂ ਜੀ, ਉਹ ਜਦੋਂ ਦਾ ਇੱਥੋਂ ਵੋਟਾਂ ਲੈ ਕੇ ਚੱਲ ਗਿਆ, ਉਸ ਤੋਂ ਬਾਅਦ ਇਹ ਪਿੰਡਾਂ ਦੇ ਵਿੱਚ ਕਿਤੇ ਦੌਰਾ ਨਹੀਂ ਕੀਤਾ ਜੀ ਉਹਨੇ।
ਅੱਛਾ ਜੀ,
ਕੋਈ ਦੌਰਾ ਨਹੀਂ ਆਇਆ, ਕੋਈ ਪ- ਇੱਥੇ ਮੀਟਿੰਗ ਨਹੀਂ ਰੱਖੀ, ਕੋਈ ਕਿਸੇ ਚੀਜ਼ ਦੀ ਕੋਈ ਡਿਵੈਲਪਮੈਂਟ ਕੋਈ ਨਹੀਂ ਹੋਈ।
ਠੀਕ ਹੈ ਜੀ,
ਇਸ ਕਰਕੇ ਇਹ ਪਾਰਟੀ ਨੂੰ ਹਰ ਬੰਦਾ ਨਕਾਰ ਰਿਹਾ ਜੀ।
ਠੀਕ ਹੈ। ਤੇ ਕਿ ਪ- ਜਿਵੇਂ ਤੁਸੀਂ ਇੱਥੇ ਨਵੇਂ ਪਿੰਡ ਬਹਾਦਰ 'ਚ ਖੜੇ ਹੋ, ਬਾਕੀ ਪਿੰਡਾਂ ਦੇ ਵਿੱਚ ਰਿਸਪੌਂਸ ਕਿਵੇਂ ਦਾ ਤੁਹਾਨੂੰ?
ਜੀ। ਸਾਰੇ ਪਿੰਡਾਂ 'ਚ ਮਤਲਬ ਕਾਫੀ ਗੁੱਡਵਿਲ ਮਿਲ ਰਹੀ ਆ, ਸਾਰੇ ਪਿੰਡਾਂ 'ਚ ਵਧੀਆ ਰਿਸਪਾਂਸ ਮਿਲ ਰਿਹਾ ਮੈਨੂੰ ਜੀ।
ਠੀਕ ਹੈ ਜੀ।
ਹਾਂਜੀ।
ਸੋ ਇਹਨਾਂ ਤੋਂ ਇਲਾਵਾ ਸਾਡੇ ਨਾਲ ਹੋਰ ਵੀ ਮੋਤਬਰ ਮੌਜੂਦ ਨੇ, ਇਹਨਾਂ ਨਾਲ ਗੱਲਬਾਤ ਕਰ ਲੈਂਦੇ ਆ ਕਿ ਇਹਨਾਂ ਚੋਣਾਂ ਨੂੰ ਕਿਵੇਂ ਦੇਖਦੇ ਹੋ, ਕੀ ਲੱਗਦਾ ਤੁਹਾਨੂੰ ਕਿ ਦੋ ਹਜ਼ਾਰ ਸਤਾਈ ਦਾ ਸੈਮੀ ਫਾਈਨਲ ਚੱਲ ਰਿਹਾ?
ਬਿਲਕੁਲ, ਸਭ ਤੋਂ ਪਹਿਲਾਂ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ। ਇਹ ਦੋ ਹਜ਼ਾਰ ਸਤਾਈ ਦਾ ਸੈਮੀਫਾਈਨਲ ਹੈ।
ਹੁਣ ਬਾਕੀ ਜੋ ਤੱਕ ਆਮ ਆਦਮੀ ਪਾਰਟੀ ਦਾ ਆਂਦਾ, ਇਹਨਾਂ ਨੇ ਗੁੰਡਾਗਰਦੀ, ਗੈਂਗਸਟਰ ਰਾਜ ਤੇ ਜੋ ਪੰਜਾਬ ਦੀ ਜੋ ਇਕਨੋਮੀ ਸੀ ਉਹਨੂੰ ਬਿਲਕੁਲ ਢਹਿ ਢਾਹ ਢਈਆ ਢਾਹ ਕਰ ਦਿੱਤਾ। ਸਾਡੇ ਪਿੰਡ ਦੇ ਵਿੱਚ ਕੁਛ ਨਹੀਂ, ਐਕਸੈਪਟ ਗੁੰਡਾਗਰਦੀ ਦੇ ਸਿਵਾਏ ਕੋਈ ਵੀ ਡਿਵੈਲਪਮੈਂਟ ਨਹੀਂ ਹੋਈ। ਇਹਨਾਂ ਨੇ ਸ਼ਰੇਆਮ ਝੂਠੇ ਪਰਚੇ ਕਰਾਏ, ਪਰਚੇ ਵੀ ਉਹਨਾਂ ਇਨਸਾਨਾਂ ਤੇ ਕਰਾਏ ਜਿਹੜੇ ਕਿ ਆਪਣੇ ਘਰਾਂ 'ਚ ਬੈਠੇ ਸੀ, ਜਿਨ੍ਹਾਂ ਨੇ ਅੱਜ ਤੱਕ ਜ਼ਿੰਦਗੀ ਚੰਗੀ ਜ਼ਿੰਦਗੀ 'ਚ ਆਪਣੇ ਰੈਪੂਟੇਸ਼ਨ ਕੀਤੇ, ਉਹਨਾਂ ਤੋਂ ਉਹਨੇ ਝੂਠੇ ਪਰਚੇ ਕਰਾਏ। ਬਾਕੀ ਜਦ ਤੱਕ ਹਲ- ਹਲਕਾ ਹਲਕਾ ਇੰਚਾਰਜ ਦਾ ਸਾ- ਅੱਜ ਤੇ ਬਹੁਤਾ ਜਾਣਦੇ ਨਹੀਂ, ਉਹਦੇ ਬਾਰੇ ਸੁਣਿਆ ਹੈ ਤੇ ਉਹਦੇ ਬਾਰੇ ਆਲਮੋਸਟ ਸਾਰੇ ਸਭ ਲੋਕੀ ਜੋ ਹੈ ਨੈਗੇਟਿਵ ਰਿਸਪੌਂਸ ਦੇ ਰਹੇ ਆ। ਹਾਂਜੀ, ਜਿੱਥੋਂ ਤੱਕ ਸਾਡੇ ਪਿੰਡ ਦਾ ਸਵਾਲ ਹੈ, ਸਾਡੇ ਦੋਵਾਂ ਪਿੰਡਾਂ ਦਾ ਜੋ ਡਿਵੈਲਪਮੈਂਟ ਹੈ ਆਲਮੋਸਟ ਜ਼ੀਰੋ ਜ਼ੀਰੋ ਡਿਵੈਲਪਮੈਂਟ। ਪੈਸਾ ਪਿਛਲੀ ਸਰਕਾਰ ਦਾ ਸੀ ਕਾਂਗਰਸ ਦਾ, ਮੈਂ ਖੁਦ ਰਹਿ ਚੁੱਕਾ ਸਰਪੰਚ, ਚੌਦਾਂ ਪੰਦਰਾਂ ਲੱਖ ਰੁਪਈਆ ਸੀਗਾ ਪਿਆ, ਉਸ ਪੈਸੇ ਦਾ ਜੋਸ਼ ਨੇ ਥੋੜ੍ਹਾ ਬਹੁਤਾ ਕੀਤਾ ਕੀਤਾ। ਬਾਕੀ ਜੇ ਤੁਸੀਂ ਕਹੋ ਡਿਵੈਲਪਮੈਂਟ, ਡਿਵੈਲਪਮੈਂਟ ਨਾਂ ਦੀ ਕੋਈ ਵੀ ਇੱਥੇ ਕੋਈ ਚੀਜ਼ ਨਹੀਂ, ਕੋਈ ਨਵਾਂ ਪ੍ਰੋਜੈਕਟ ਨਹੀਂ ਲੈਂਦਾ। ਇੱਕ ਦੋ ਗਲੀਆਂ ਜਿਹੜੀਆਂ ਪੁਰਾਣੀਆਂ ਗਲੀਆਂ ਉਹ ਢਾਹ ਕੇ ਦੁਬਾਰਾ ਬਣਾ ਦਿੱਤੀਆਂ। ਹਾਂਜੀ, ਤੇ ਇਹ ਇਹਨਾਂ ਦੀ ਡਿਵੈਲਪਮੈਂਟ ਹੈ।
ਜੇਕਰ ਗੱਲ ਕੀਤੀ ਜਾਵੇ ਗੁਰਦਾਸਪੁਰ ਹਲਕੇ ਦੀ, ਡੇਰਾ ਬਾਬਾ ਨਾਨਕ ਦੀ, ਅਜਨਾਲੇ ਦੀ, ਉਧਰ ਤੇ ਵੱਡੀ ਪੱਧਰ ਦੇ ਉੱਤੇ ਕਾਂਗਰਸੀਆਂ ਦੇ ਜਿਹੜੇ ਉਮੀਦਵਾਰ ਆ ਉਹ ਕੈਂਚੀ ਫੇਰਤੀ ਆ, ਨਾਮ ਨਾਮਜ਼ਦਗੀ ਪੱਤਰ ਰੱਦ ਹੋ ਗਏ ਆ, ਤੁਸੀਂ ਕਿਵੇਂ ਬਚ ਗਏ ਹੋ?
ਅਸੀਂ ਇਸ ਕਰਕੇ ਬਚ ਗਏ ਹਾਂ ਕਿਉਂਕਿ ਸਾਡਾ ਐਮਐਲਏ ਜੋ ਆ ਦਮਦਾਰ ਹੈ। ਸਾਡੇ ਐਮਐਲਏ ਸਾਹਿਬ ਨੇ ਬਹੁਤ ਦਿੱਤਾ ਸਾਡੇ ਦਿੱਤਾ। ਦੂਸਰਾ ਅਸੀਂ ਪੇਪਰ ਜੋ ਹੈ, ਪੇਪਰ 'ਚ ਅਸੀਂ ਕੋਈ ਕਮੀ ਨਹੀਂ ਛੱਡੀ ਤੇ ਅਸੀਂ ਉਹਨਾਂ ਨੂੰ ਆਰਓ ਨੂੰ ਵੀ ਕਹਿ ਦਿੱਤਾ ਸੀ ਵੀ ਅਗਰ ਕੋਈ ਕਮੀ ਹੋਏਗੀ ਤੇ ਉਹ ਸਾਨੂੰ ਕਾਨੂੰਨ ਦੇ ਹਿਸਾਬ ਨਾਲ ਹਾਈ ਕੋਰਟ ਦਾ ਆਰਡਰ ਹੈ ਵੀ ਉਹ ਜੋ ਵੀ ਕਮੀ ਉਹ ਦੱਸੇਗਾ, ਜੋ ਕਿ ਇੱਥੇ ਨਹੀਂ ਦੱਸਿਆ। ਬਾਕੀ ਐਮਐਲਏ ਦਾ ਸਾਡੇ ਤੇ ਬਹੁਤ ਹੱਥ ਰਿਹਾ, ਉਸਨੇ ਉਹਨੇ ਕੋਸ਼ਿਸ਼ ਕੀਤੀ, ਉਹ ਟਰਾਈ ਹੋਇਆ ਵੀ ਹੰਡਰਡ ਪਰਸੈਂਟ ਸਾਡੇ ਕੋਈ ਪੇਪਰ ਰੱਦ ਨਹੀਂ ਹੋਇਆ।
ਓਵਰਆਲ ਦੀਨਾਨਗਰ ਹਲਕੇ ਦੇ ਵਿੱਚ ਜਿਹੜੇ ਚੋਣ ਨਤੀਜੇ ਨੇ ਇਹਨਾਂ ਚੋਣਾਂ ਦੇ, ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਦੇ, ਇਹ ਕਿੱਦਾਂ ਦੀਆਂ ਉਮੀਦਾਂ ਨੇ, ਕਿਵੇਂ ਦੇ ਨਤੀਜੇ ਲੱਗ ਰਹੇ ਨੇ?
ਹਾਂਜੀ, ਸਾਨੂੰ ਉਮੀਦ ਇਹ ਹੈ ਵੀ ਜੋ ਦੋ ਹਜ਼ਾਰ ਅਠਾਰਾਂ ਦੇ ਵਿੱਚ ਜੋ ਚੋਣਾਂ ਹੋਈਆਂ, ਦੋ ਹਜ਼ਾਰ ਅਠਾਰਾਂ ਚ ਅਠਾਰਾਂ ਬਾਈ ਸੌ ਦੋ ਹਜ਼ਾਰ ਬਾਈ 'ਚ ਜੋ ਚੋਣਾਂ ਹੋਈਆਂ, ਉਹ 'ਚ ਇੱਕ ਕਿਸਮ ਦੀ ਆਮ ਆਦਮੀ ਪਾਰਟੀ ਲੋਕਾਂ ਨੇ ਸੁਨਾਮੀ ਆ ਗਈ ਸੀ ਆਮ ਆਦਮੀ ਪਾਰਟੀ।
ਭਾਈ ਭਾਈ
ਉਹਨਾਂ ਨੇ ਬੰਦਾ ਨਹੀਂ ਦੇਖਿਆ, ਉਹਨਾਂ ਨੇ ਕੋਈ ਕੁਛ ਨਹੀਂ ਦੇਖਿਆ, ਉਹਨਾਂ ਨੇ ਬਲਾਈਂਡਲੀ ਉਹਨਾਂ ਝਾੜੂ ਨੂੰ ਵੋਟ ਪਾ ਝਾੜੂ ਨੂੰ ਪਾਤੀ ਵੋਟ। ਹੁਣ ਹੁਣ ਵਿੱਚੋਂ ਵਿੱਚ ਸੁਨਾਮੀ ਇਹ ਹੈ ਸਾਡੇ ਆਪਣੇ ਦੋਵਾਂ ਪਿੰਡਾਂ ਦੀ ਤੇ ਆਲੇ ਦੁਆਲੇ ਵੀ ਅਸੀਂ ਗਏ ਹਾਂ ਸਾਰੇ, ਵੀ ਲੋਕ ਇਹਨਾਂ ਤੋਂ ਦੁਖੀ ਹੈ, ਇਹਨਾਂ ਤੋਂ ਲੋਕੀ ਇਹਨਾਂ ਤੋਂ ਇਹਨਾਂ ਤੋਂ ਪਿੱਛਾ ਛੁਡਾਉਣਾ ਚਾਹੁੰਦੇ ਆ ਤੇ ਹੁਣ ਇਸ ਕਰਕੇ ਇਹਨਾਂ ਦੀ ਇਹਨਾਂ ਦਾ ਜੋ ਹੈ ਇਹ ਮਾੜੇ ਦਿਨ ਆ ਗਏ ਆ। ਮੈਂ ਤੇ ਇਹੋ ਗੱਲ ਕਹਾਂਗਾ।
ਸੋ ਬਿਲਕੁਲ ਜੀ, ਇਹ ਸਨ ਨਵੇਂ ਪਿੰਡ ਬਹਾਦਰ ਦੇ ਨਾਲ ਸੰਬੰਧਿਤ ਜੋ ਸਰਦਾਰ ਕੁਲਵੰਤ ਸਿੰਘ ਦੇ ਹੱਕ ਦੇ ਵਿੱਚ ਮੋਹਤਬਾਰ ਜਿਹੜੇ ਨੇ ਚੋਣ ਪ੍ਰਚਾਰ ਕਰ ਰਹੇ ਨੇ। ਸੋ ਜੇਕਰ ਗੱਲ ਕੀਤੀ ਜਾਵੇ ਦੋ ਹਜ਼ਾਰ ਬਾਈ ਦੀ, ਤੇ ਦੋ ਹਜ਼ਾਰ ਬਾਈ ਦੀ ਗੱਲ ਕਰ ਰਹੇ ਨੇ ਕਿ ਦੋ ਹਜ਼ਾਰ ਬਾਈ ਦੇ ਵਿੱਚ ਬੇਸ਼ੱਕ ਵੱਡੀ ਸੁਨਾਮੀ ਜਿਹੜੀ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਆਈ ਸੀ, ਪਰ ਲੋਕ ਕਿਤੇ ਨਾ ਕਿਤੇ ਜਿਹੜਾ ਵਾ ਆਪਣੇ ਆਪ ਨੂੰ ਜਿਹੜਾ ਵਾ ਠੱਗਿਆ ਮਹਿਸੂਸ ਕਰ ਰਹੇ ਨੇ, ਜਿਹਦਾ ਮੁੱਖ ਕਾਰਨ ਦੱਸਿਆ ਜਾ ਰਿਹਾ ਕਿ ਪਿੰਡ ਪੱਧਰ ਦੇ ਉੱਪਰ ਜਿਹੜਾ ਵਾ ਬੇਸ਼ੱਕ ਦਮਗਜੇ ਜਿੰਨੇ ਮਰਜ਼ੀ ਮਾਰੇ ਜਾ ਰਹੇ ਨੇ ਆਮ ਆਦਮੀ ਪਾਰਟੀ ਦੇ ਆਗੂਆਂ ਵੱਲੋਂ, ਹਲਕਾ ਇੰਚਾਰਜਾਂ ਵੱਲੋਂ ਕਿ ਡਿਵੈਲਪਮੈਂਟ ਦੀਆਂ ਹਨੇਰੀਆਂ ਲਿਆ ਦਿੱਤੀਆਂ ਗਈਆਂ ਨੇ, ਪਰ ਪਿੰਡ ਪੱਧਰ ਦੇ ਉੱਪਰ ਡਿਵੈਲਪਮੈਂਟ ਨਾਂ ਦੀ ਕੋਈ ਵੀ ਚੀਜ਼ ਜਿਹੜੀ ਆ ਉਹ ਨਜ਼ਰ ਨਹੀਂ ਆ ਰਹੀ। ਇਸ ਕਰਕੇ ਲੋਕ ਆਮ ਆਦਮੀ ਪਾਰਟੀ ਤੋਂ ਜਿਹੜੇ ਨੇ ਉਹ ਨਿਰਾਸ਼ ਨੇ। ਲੋਕਾਂ ਦਾ ਕਹਿਣ ਦਾ ਭਾਵ ਹੈ ਮੋਹ ਜਿਹੜਾ ਵਾ ਉਹ ਭੰਗ ਹੋ ਚੁੱਕਾ, ਜੋ ਸਥਾਨਕ ਲੋਕਾਂ ਦਾ ਕਹਿਣਾ। ਸੋ ਉਹਨਾਂ ਨੇ ਜੇ ਜਿੱਤ ਦੇ ਵੱਡੇ ਦਾਅਵੇ ਕੀਤੇ ਨੇ, ਜੋ ਕਾਂਗਰਸੀ ਉਮੀਦਵਾਰ ਨੇ ਉਹ ਸ਼ਾਨ ਦੇ ਨਾਲ ਜਿੱਤਣਗੇ। ਸੋ ਹੁਣ ਨਤੀਜੇ ਕੀ ਆਉਂਦੇ ਨੇ, ਉਹ ਸਮਾਂ ਤੈਅ ਕਰੇਗਾ। ਹੁਣ ਤੱਕ ਲਈ ਇੰਨਾ ਹੀ। ਸਹਿਯੋਗੀ ਕੈਮਰਾ ਪਰਸਨ ਅਰਸ਼ਦੀਪ ਦੇ ਨਾਲ ਮੈਂ ਗੁਰਵਿੰਦਰ ਸਿੰਘ ਗੁਰਾਇਆ, ਨਿਰਲੇਪ ਟੀਵੀ, ਗੁਰਦਾਸਪੁਰ।